ਪਿਆਰੇ ਸਾਥੀਓ, ਇਹ ਸਾਡਾ ਬਾਹਰ ਦਾ ਹਸਪਤਾਲ ਰੋਡ ਹੈ, ਇਹਨੂੰ ਸ਼੍ਰੀ ਮੁਕਤਸਰ ਵੀ ਰੋਡ ਕਹਿ ਦਿੰਦੇ ਆ। ਪਹਿਲਾਂ ਤਾਂ ਮੈਂ ਉਹ ਲਾਈਨ ਦਿਖਾ ਦਾਂ, ਇਹ ਲਾਈਨ ਕਿੰਨੀ ਇੱਧਰ ਆਈ ਹੋਈ ਹੈ, ਹਜੇ ਤਾਂ ਟ੍ਰੈਫਿਕ ਚੱਲ ਰਿਹਾ। ਦੇਖੋ ਫਾਟਕਾਂ ਦਾ, ਆ ਜ਼ੂਮ ਕਰਕੇ ਦਿਖਾਣਾ ਤੁਹਾਨੂੰ। ਆ ਦੇਖੋ ਵੀ, ਆ ਦੇਖੋ, ਇਹ ਟੈਲੀਫੋਨ ਐਕਸਚੇਂਜ ਤੱਕ ਤਾਂ ਟ੍ਰੈਫਿਕ ਆ ਜਾਂਦਾ ਇੱਥੇ। ਦੂਸਰੀ ਗੱਲ ਇਹ ਹੈ ਵੀ ਦੁਕਾਨਦਾਰ ਇੱਥੇ ਇਕੱਠੇ ਹੋਏ ਆ, ਕੀ ਗੱਲਬਾਤ ਹੈ ਆਪਾਂ ਪੁੱਛਦੇ ਆ। ਕੱਲ ਇੱਥੇ ਕੋਈ ਰੇਹੜੀ ਰੂੜੀ ਵੀ ਪਲਟੀ ਹੈ, ਸੱਟਾਂ ਲੱਗੀਆਂ ਬੰਦੇ ਦੇ। ਹਾਂਜੀ, ਇੱਥੇ ਮੇਚੀ ਕੋਚਰ ਜੀ ਔਰ ਸਾਡੇ ਹੋਰ ਇੱਥੇ ਦੁਕਾਨਦਾਰ ਭਰਾ ਵੀਰ ਹੋਰ ਸਾਰੇ ਖੜੇ ਆ। ਹਾਂਜੀ ਪੀਨਾ ਜੀ, ਇਹ ਫਿਰ ਕਿੰਨਾ ਕੁ ਚਿਰ ਤੁਸੀਂ ਮਲਬਾ ਆਪਦੀ ਜੇਬ ਚੋਂ ਪਵਾਈ ਜਾਓਗੇ?
ਬਈ ਇਹਨੂੰ 2.5 ਸਾਲ ਹੋ ਗਏ ਪੂਰੇ, ਠੀਕ ਹੈ। ਇੱਥੇ ਨਿੱਤ ਡਿੱਗਦਾ ਹੈਗਾ, ਜਦੋਂ ਬਾਰਿਸ਼ ਆਉਂਦੀ ਹੈ, ਬਾਰਿਸ਼ ਦੇ ਵਿੱਚ ਇਹ 'ਚ ਖੱਡਾ ਬਣ ਜਾਂਦਾ, ਖੱਡੇ ਦੇ ਵਿੱਚ ਲੋਕਾਂ ਨੂੰ ਪਤਾ ਨਹੀਂ ਲੱਗਦਾ। ਤੁਸੀਂ ਇਹਨੂੰ ਮਾੜਾ
ਨਹੀਂ ਬਾਈ, 3 ਸਾਲ ਹੋ ਗਏ ਇਹਨਾਂ ਨੂੰ ਆਇਆਂ ਨੂੰ, ਤੇ ਇਹ ਸੜਕ ਬਣੀ ਇੱਕ ਵਾਰੀ ਕੋਈ ਮਾੜਾ ਮੋਟਾ ਹੋਇਆ?
ਨਹੀਂ, ਨਹੀਂ, ਨਹੀਂ ਵੀਰੇ, ਬਣੀਗੀ। ਇਹ ਇੱਥੇ ਸੀਵਰੇਜ ਪਿਆ ਸੀ 21 ਫੁੱਟ ਡੂੰਘਾ, ਉੱਥੇ ਉਹਨਾਂ ਨੇ ਖੱਡਾ ਮਾਰਿਆ, ਇਹਦੇ ਵਿੱਚ ਪਾਣੀ ਵੜ ਗਿਆ ਮਤਲਬ, ਤੇ ਇਹ ਰੋਡ ਇੱਥੋਂ ਬੈਠ ਗਿਆ।
ਸੀਵਰ ਬੋਰਡ ਦੀ ਗਲਤੀ ਨਾਲ ਹੋਇਆ?
ਸੀਵਰੇਜ ਬੋਰਡ ਦੀ ਗਲਤੀ ਨਾਲ ਨਹੀਂ, ਜਿਹੜਾ ਦੂਜੇ ਦਾ ਪਾਈਪਲਾਈਨ ਜਿਹੜੀ
ਪਾਈਪਲਾਈਨ ਵਾਲੇ, ਸੀਐਨਜੀ।
ਹਾਂ, ਸੀਐਨਜੀ ਨੇ। ਸੀਐਨਜੀ ਨੇ ਉਧਰ ਖੱਡਾ ਮਾਰਿਆ ਸੀ, ਉਹ ਪਾਣੀ ਵਿੱਚ ਵੜ ਕੇ ਮੀਂਹ ਦਾ, ਤੇ ਇਹ ਖੱਡਾ ਟੋਇਆ ਬਣ ਗਿਆ ਬਹੁਤ ਵੱਡੇ ਵਾਲਾ। ਇਹਨੂੰ 2.5 ਸਾਲ ਤੋਂ ਕਿਸੇ ਨੇ ਨਹੀਂ ਦੇਖਿਆ ਵੀਰੇ, ਸਾਰੇ ਬੰਦੇ ਪ੍ਰਸ਼ਾਸਨ ਦੇ ਇੱਥੋਂ ਟੱਪਦੇ ਆ।
ਸੀਐਨਜੀ ਪਾਈਪ ਦੀ ਗਲਤੀ ਨਾਲ ਇਹ ਟੋਆ ਬਣਿਆ ਜੀ, 10, 15, 20 ਫੁੱਟ ਕਹਿ ਸਕਦੇ ਆ, ਉੱਥੋਂ ਤੱਕ ਹੀ ਚਲਾ ਗਿਆ ਹੁਣ ਤਾਂ ਟੋਆ ਇਹ। ਤੇ ਗਲਤੀ ਇਹ ਹੈਗੀ ਆ ਸੀਐਨਜੀ ਪਾਈਪਲਾਈਨ ਵਾਲਿਆਂ ਦੀ।
ਸੀਐਨਜੀ ਪਾਈਪਲਾਈਨ ਦੀ।
ਹਾਂ।
ਉਦੋਂ ਮੁੜ ਕੇ ਇੱਥੇ ਸਾਰੇ ਟੱਪਦੇ ਆ, ਪ੍ਰਸ਼ਾਸਨ ਟੱਪਦਾ ਹੈ, ਆਮ ਆਦਮੀ ਵੀ ਟੱਪਦੀ ਹੈ, ਅਕਾਲੀ ਵੀ, ਕਾਂਗਰਸ ਵੀ, ਪਾਰਟੀ ਦਾ ਨਾਲ ਕੋਈ ਮਤਲਬ ਨਹੀਂ ਕਿਸੇ ਦਾ, ਕੋਈ ਮਰਜ਼ੀ ਟੱਪਦਾ, ਮਗਰ ਦੇਖਦੇ ਤਾਂ ਹੈਗੇ ਆ ਨਾ ਇੱਥੋਂ।
ਹਾਂ।
ਇੱਥੋਂ ਡਿੱਗਦੇ ਵੀ ਆ, ਆਟੋ ਵਾਲਾ ਜਾਂਦਾ, ਇਹ ਸਾਈਡ ਤੋਂ ਹੋ ਗਏ, ਇੱਧਰਲੀ ਸਾਈਡ ਤੋਂ ਜਾਂਦੇ ਆ ਇਹ। ਬਹੁਤ ਹੀ ਜ਼ਿਆਦਾ ਬੁਰਾ ਹਾਲ ਹੈ। ਕਮੇਟੀ ਵੀ ਜਾਏ ਅਸੀਂ ਦੋ ਤਿੰਨ ਵਾਰੀ, ਕੋਈ ਸੁਣਦਾ ਹੀ ਨਹੀਂ ਇਹਦੇ ਬਾਰੇ।
ਬਹੁਤ ਬੁਰਾ ਹਾਲ ਹੈ।
ਹਾਂ, ਕੋਈ ਵੀ ਨਹੀਂ ਸੁਣਦਾਗਾ ਵੀ ਕੀ ਹੈ ਕੀ ਨਹੀਂ, ਹਨਾ। ਤੇ ਬਸ ਆਹੀ ਹੈ ਯਾਰ, ਮਤਲਬ ਇਹਨੂੰ
ਉਹ ਗਾਂਹ ਕਰ ਲਾ, ਉਹਨੂੰ ਸਾਈਡ ਦੇ ਦੇ, ਉਹ ਤੇਰੇ ਕਨੀ ਝਾਕੀ ਜਾਂਦਾ। ਹਾਂਜੀ ਬਾਈ ਜੀ, ਹੋਰ ਦੱਸੋ।
ਕਿਸੇ ਨੇ ਕੋਈ ਸੁਣਿਆ ਹੀ ਨਹੀਂ ਇਹਦੇ ਬਾਰੇ, ਮਤਲਬ ਹਜੇ ਤੱਕ 2.5 ਸਾਲ ਤੋਂ।
ਸੁਣਵਾਈ ਨਹੀਂ ਹੋ ਰਹੀ ਸ਼ਹਿਰ ਦੀ।
ਸੁਣਵਾਈ ਨਹੀਂ ਹੈਗੀ।
ਕੋਈ ਚੰਗਾ ਬਾਥਰੂਮ ਸ਼ਹਿਰ 'ਚ ਬਣਿਆ ਹੋਵੇ ਇੱਕ ਦੱਸ ਦਿਓ।
ਨਹੀਂ, ਨਹੀਂ, ਜਿਹੜਾ ਬਣਿਆ ਸੀ ਉਹ ਵੀ ਬੰਦ ਪਿਆ ਹੈਗਾ।
ਉਹ ਵੀ ਬੰਦ ਪਿਆ। ਨਸ਼ਿਆਂ ਤੇ ਕੋਈ ਰੋਕਥਾਮ ਹੋਈ ਹੈ ਜੀ?
ਬਿਲਕੁਲ ਵੀ ਨਹੀਂ ਹੋਈ, ਪਿੰਡਾਂ 'ਚ ਵੀ ਮਿਲਦਾ ਵੀਰੇ।
ਕਹਿਣ ਦਾ ਮਤਲਬ ਆਮ ਆਦਮੀ ਪਾਰਟੀ ਨਿਕੰਮੀ ਸਰਕਾਰ ਹੈ।
ਬਿਲਕੁਲ, ਬਿਲਕੁਲ, ਬਿਲਕੁਲ।
ਧੰਨਵਾਦ ਬਾਈ ਜੀ।
ਬਿਲਕੁਲ।